ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਕਿਉਂ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਵਿੱਚ ਪ੍ਰਗਟਿਆ ਸ਼ਬਦ ਗੁਰੂ ਨਾਨਕ ਦੇਵ ਜੀ ਲਈ ਵਰਤਿਆ? ਕੀ ਹੈ ਇਸ ਸ਼ਬਦ ਦਾ ਅਰਥ? ਕੋਸ਼ਾਂ ਦੇ ਅਨੁਸਾਰ ਇਸ ਸ਼ਬਦ ਦਾ ਅਰਥ ਹੈ ਕਿ ਜੋ ਪਹਿਲਾਂ ਤੋਂ ਮੌਜੂਦ ਹੋਵੇ ਤੇ ਹੁਣ ਪ੍ਰਤੱਖ ਰੂਪ 'ਚ ਵਰਤ ਰਿਹਾ ਹੋਵੇ। ਕਹਿੰਦੇ ਹਨ ਜਦੋਂ ਗੁਰੂ ਨਾਨਕ ਦੇਵ ਜੀ ਨੇ ਰਾਏ ਭੋਏ ਦੀ ਤਲਵੰਡੀ ਉਤੇ ਅਵਤਾਰ ਧਾਰਨਾ ਸੀ ਤੇ ਉਸ ਤੋਂ ਕੁਝ ਸਮਾਂ ਪਹਿਲਾਂ ਰਾਏ ਭੋਏ ਦੀ ਤਲਵੰਡੀ ਦੀ ਧਰਤੀ ਤੇ ਬੜਾ ਭਾਰੀ ਮੀਂਹ ਪਿਆ। ਜਿਵੇਂ ਕਿ ਅਸੀਂ ਤਿਉਹਾਰਾਂ ਦੇ ਸਮੇਂ ਆਪਣੇ ਘਰ ਦੀ ਸਫਾਈ ਕਰ ਰਹੇ ਹੁੰਦੇ ਹਾਂ, ਇੰਨਾ ਜ਼ਿਆਦਾ ਰਾਏ ਭੋਏ ਦੀ ਤਲਵੰਡੀ ਦੇ ਸਥਾਨ ਉੱਤੇ ਮੀਂਹ ਪਿਆ ਕਿ ਸਾਰੀ ਗਲੀਆਂ, ਸਾਰੇ ਮੁਹੱਲੇ ਇਸ ਤਰ੍ਹਾਂ ਸਾਫ਼ ਹੋ ਗਏ ਜਿਵੇਂ ਅਸੀਂ ਘਰ ਦੀ ਸਫਾਈ ਕਰਦੇ ਹਾਂ। ਹੋਵੇ ਵੀ ਕਿਉਂ ਨਾ, ਕਿਉਂਕਿ ਇਸ ਧਰਤੀ ਉੱਤੇ ਖੁਦ ਪ੍ਰਤੱਖ ਪਰਮਾਤਮਾ ਨੇ ਅਵਤਾਰ ਧਾਰਨਾ ਸੀਗਾ। ਜਦੋਂ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਤੋਂ ਕੁਝ ਸਮਾਂ ਪਹਿਲਾਂ ਮਾਤਾ ਤ੍ਰਿਪਤਾ ਜੀ ਨੇ ਆਪਣੇ ਸਾਰੇ ਗਹਿਣੇ ਤਿਆਗ ਦਿੱਤੇ। ਕਹਿੰਦੇ ਹਨ ਮਾਤਾ ਜੀ ਸਾਦਾ ਜੀਵਨ ਧਾਰਨ ਕਰਕੇ ਆਪਣਾ ਜੀਵਨ ਬਤੀਤ ਕਰ ਰਹੇ ਸਨ ਅਤੇ ਮਾਤਾ ਜੀ ਜਿਸ ਅਸਥਾਨ ਉੱਤੇ ਵੀ ਬਹਿ ਜਾਂਦੇ ਸਨ, ਉਸ ਅਸਥਾਨ ਉੱਤੋਂ ਸੁਭਾਵਿਕ ਹੀ ਮਹਿਕਾਂ ਉੱਠਣ ਲੱਗਦੀਆਂ ਸਨ। ਇਹ ਸਾਰੇ ਸੰਕੇਤ ਸਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਧਾਰਨ ਦੇ। ਜਦੋਂ ਗੁਰੂ ਨਾਨਕ ਦੇਵ ਜੀ ਇਸ ਧਰਤੀ ਉੱਤੇ ਰਾਏ ਭੋਏ ਦੀ ਤਲਵੰਡੀ ਉੱਤੇ ਅਵਤਾਰ ਧਾਰਦੇ ਹਨ ਤੇ ਉਸ ਸਮੇਂ ਦਾਈ ਦੌਲਤਾਂ ਪਹਿਲੀ ਉਹ ਸਿੱਖ ਬੀਬੀ ਸੀ ਜਿਸ ਨੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਕਹਿੰਦੇ ਹਨ ਉਸ ਸਮੇਂ ਦਾਈ ਦੌਲਤਾਂ ਦਾ ਜੋ ਵੀ ਖਰਚਾ ਚੱਲਦਾ ਸੀ ਉਹ ਇਹੀ ਕੰਮ ਕਰਕੇ ਚੱਲਦਾ ਸੀ ਅਤੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਉਸ ਨੇ ਦਰਸ਼ਨ ਕੀਤੇ ਤੇ ਉਸ ਦਾਈ ਦੀ ਸਾਰੀ ਭੁੱਖਾਂ ਮਿਟ ਗਈਆਂ। ਭਾਵੇਂ ਉਸ ਦਾ ਨਾਂ ਦੌਲਤਾ ਸੀ, ਪਰ ਹੁਣ ਉਸ ਨੂੰ ਕੋਈ ਵੀ ਦੌਲਤਾਂ ਦੀ ਚਾਹਨਾ ਨਹੀਂ ਸੀ। ਮਹਿਤਾ ਕਲਿਆਣ ਦਾਸ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ, ਜਦੋਂ ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗੀ ਕਿ ਮੇਰੇ ਘਰ ਪੁੱਤਰ ਨੇ ਜਨਮ ਲਿਆ ਹੈ, ਤਾਂ ਉਹ ਦਾਈ ਦੌਲਤਾ ਲਈ ਵੱਖ-ਵੱਖ ਉਪਹਾਰ ਲੈ ਕੇ ਆਏ। ਪਰ ਦਾਈ ਦੌਲਤਾ ਨੇ ਇਹ ਕਹਿ ਕੇ ਮਨਾ ਕਰਤਾ ਕਿ ਮੈਨੂੰ ਹੁਣ ਕਿਸੇ ਵੀ ਦੌਲਤ ਦੀ ਭੁੱਖ ਨਹੀਂ ਹੈ। ਮਹਿਤਾ ਕਲਿਆਣ ਦਾਸ ਨੇ ਸਮਝਿਆ ਕਿ ਇਹ ਮਾਇਆ ਘੱਟ ਹੈ, ਇਸ ਕਰਕੇ ਦੌਲਤਾ ਇਹ ਮਾਇਆ ਲੈਣ ਤੋਂ ਇਨਕਾਰ ਕਰ ਰਹੀ ਹੈ। ਤੇ ਇਸ ਤੋਂ ਬਾਅਦ ਪਾਂਡੇ ਨੂੰ ਬੁਲਵਾਇਆ ਗਿਆ ਤੇ ਪਾਂਡੇ ਨੇ ਦਾਈ ਦੌਲਤਾ ਨੂੰ ਪੁੱਛਿਆ, ਜਦੋਂ ਇਸ ਬੱਚੇ ਨੇ ਇਸ ਧਰਤੀ 'ਤੇ ਜਨਮ ਲਿਆ ਤਾਂ ਇਸ ਦੇ ਕੀ ਲੱਛਣ ਸਨ? ਮਾਈ ਦੌਲਤਾ ਉਸ ਨੂੰ ਬੜੇ ਅਚਰਜ ਰੂਪ ਵਿੱਚ ਦੱਸ ਰਹੀ ਸੀ ਕਿ ਮੈਂ ਬਥੇਰੇ ਬਾਲਕਾਂ ਨੂੰ ਜੰਮਦੇ ਹੋਏ ਵੇਖਿਆ ਹੈ, ਪਰ ਇਹ ਬਾਲਕ ਕੁਝ ਅਦਭੁਤ ਸੀ। ਜ਼ਿਆਦਾਤਰ ਜਵਾਕ ਜੰਮਣ ਉੱਤੇ ਰੋਂਦੇ ਹਨ, ਪਰ ਇਹ ਜਵਾਕ ਆਪਣੇ ਜੰਮਣ ਉੱਤੇ ਰੋਇਆ ਨਹੀਂ ਤੇ ਚੁੱਪ ਰਿਹਾ ਤੇ ਮੁਸਕਰਾਉਂਦਾ ਰਿਹਾ। ਹੁਣ ਇੱਥੇ ਇੱਕ ਗੱਲ ਨੋਟ ਕਰਨ ਦੀ ਹੈ, ਬਾਣੀ ਵੀ ਇਸ ਗੱਲ ਨੂੰ ਮੰਨਦੀ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਹ ਇਸ ਕਾਰਨ ਕਰਕੇ ਰੋਂਦਾ ਹੈ ਕਿ ਮਾਤਾ ਦੇ ਉਦਰ ਵਿੱਚ ਉਸ ਦੀ ਲਿਵ ਇੱਕ ਸੱਚੇ ਸਤਿਗੁਰ ਨਾਲ ਜੁੜੀ ਹੁੰਦੀ ਹੈ, ਪਰ ਉਹ ਆਪਣੀ ਲਿਵ ਟੁੱਟਣ ਕਰਕੇ ਰੋਂਦਾ ਹੈ। ਪਰ ਜੋ ਕਿ ਪ੍ਰਤੱਖ ਰੂਪ ਪਰਮਾਤਮਾ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਅਵਤਾਰ ਧਾਰ ਕੇ ਆਏ ਸਨ, ਉਹਨਾਂ ਦੀ ਤਾਂ ਲਿਵ ਹਰ ਸਮੇਂ ਇੱਕ ਪਰਮਾਤਮਾ ਨਾਲ ਜੁੜੀ ਹੋਈ ਸੀ। ਇਸ ਕਰਕੇ ਵੀ ਗੁਰੂ ਨਾਨਕ ਦੇਵ ਜੀ ਆਪਣੇ ਜਨਮ ਉੱਤੇ ਨਹੀਂ ਰੋਏ। ਦਾਈ ਦੌਲਤਾ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦੇ ਹੋਰ ਲੱਛਣ ਦੱਸਦੇ ਹੋਏ ਪਾਂਧੇ ਨੂੰ ਦੱਸਦੀ ਹੈ, ਜਿਸ ਤਰ੍ਹਾਂ ਹੀ ਮੈਂ ਇਸ ਬੱਚੇ ਦੇ ਦਰਸ਼ਨ ਕੀਤੇ, ਮੇਰੇ ਅੰਦਰ ਇੱਕ ਸੁੰਨ ਜਿਹੀ ਛਾ ਗਈ। ਮੇਰੇ ਅੰਦਰੋਂ ਅਨਹਦ ਨਾਦ ਆਪਣੇ ਆਪ ਵੱਜਣ ਲੱਗਾ। ਭਾਵੇਂ ਮੈਂ ਅਨਪੜ੍ਹ ਹਾਂ, ਮੈਂ ਪੜ੍ਹੀ ਲਿਖੀ ਨਹੀਂ ਹਾਂ, ਪਰ ਉਹ ਅਨਹਦ ਨਾਦ ਮੇਰੇ ਅੰਦਰੋਂ ਫੁੱਟਣ ਲੱਗਿਆ। ਉਸ ਨੇ ਮੇਰੇ ਅੰਦਰ ਆਨੰਦ ਦੀ ਬਾਰਿਸ਼ ਕੀਤੀ। ਕਹਿੰਦੇ ਹਨ ਕਿ ਉਹ ਅਨਹਦ ਨਾਦ ਸੀ ਵਾਹਿਗੁਰੂ ਸ਼ਬਦ ਦਾ। ਹੁਣ ਗੱਲ ਕਰਾਂਗੇ ਭਾਈ ਗੁਰਦਾਸ ਜੀ ਦੀ ਵਾਰ ਦੀ, ਜਿਸ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਹਨ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਸਤਿਗੁਰੂ ਨਾਨਕ ਦੇਵ ਜੀ ਜੋ ਕਿ ਪਹਿਲਾਂ ਵੀ ਮੌਜੂਦ ਸਨ ਤੇ ਹੁਣ ਪ੍ਰਤੱਖ ਰੂਪ ਵਿੱਚ ਆਏ ਹਨ, ਉਸ ਤੋਂ ਬਾਅਦ ਮਿੱਟੀ ਧੁੰਦ ਜਗ ਚਾਨਣ ਹੋਆ, ਭਾਵ ਕਿ ਹੁਣ ਅਸੀਂ ਵੇਖਦੇ ਹਾਂ ਕਿ ਭਾਵੇਂ ਸੂਰਜ ਚੜ੍ਹਿਆ ਹੋਵੇ, ਪਰ ਜੇਕਰ ਧੁੰਦ ਹੋਵੇ ਤਾਂ ਸਾਨੂੰ ਸਭ ਕੁਝ ਸਾਫ਼ ਨਹੀਂ ਦਿਖਾਈ ਦੇਵੇਗਾ। ਗੁਰੂ ਨਾਨਕ ਦੇਵ ਜੀ ਨੇ ਇਸ ਅਗਿਆਨ ਦੀ ਧੁੰਦ ਨੂੰ ਪਰੇ ਕੀਤਾ ਤੇ ਨਾਮ ਦਾ ਪ੍ਰਕਾਸ਼ ਕਰਕੇ ਸਾਰੇ ਜੱਗ ਨੂੰ ਰੁਸ਼ਨਾਇਆ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਭਾਵ ਕਿ ਜਿਵੇਂ ਹੀ ਗੁਰੂ ਨਾਨਕ ਦੇਵ ਜੀ ਨੇ ਇਸ ਲੁਕਾਈ ਉੱਤੇ ਗਿਆਨ ਭਾਵ ਨਾਮ ਦਾ ਚਾਨਣ ਕੀਤਾ ਤੇ ਉਸ ਤੋਂ ਸਾਰਾ ਹਨੇਰ, ਅਗਿਆਨ ਦਾ ਹਨੇਰ ਦੂਰ ਹੋ ਗਿਆ। ਸਿੰਘ ਬੁੱਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਤਰੋਆ। ਭਾਵ ਕਿ ਜਿਵੇਂ ਸ਼ੇਰ ਦੀ ਦਹਾੜ ਨਾਲ ਹਿਰਨ ਆਪਣੇ ਸਥਾਨ ਉੱਤੇ ਛਿਪ ਕੇ ਬਹਿ ਜਾਂਦਾ ਹੈ, ਉਸ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਬਾਹਰ ਨਿਕਲ ਕੇ ਸ਼ੇਰ ਦੇ ਸਾਹਮਣੇ ਆਵੇ। ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਨਾਮ ਦੇ ਪ੍ਰਚਾਰ ਨਾਲ, ਨਾਮ ਬਾਣੀ ਦੇ ਚਾਨਣ ਨਾਲ ਇਸ ਤਰ੍ਹਾਂ ਇਸ ਲੋਕਾਈ ਉੱਤੇ ਗੱਜੇ ਕਿ ਜਿੰਨੇ ਵੀ ਭੇਖੀ ਸਾਧ ਸੰਤ ਸਨ, ਮਹਾਰਾਜ ਦੇ ਸਾਹਮਣੇ ਲੁੱਕ ਕੇ ਬਹਿ ਗਏ ਤੇ ਉਹਨਾਂ ਦੀ ਮਜਾਲ ਨਾ ਹੋਈ ਕਿ ਉਹ ਮਹਾਰਾਜ ਦੇ ਸਾਹਮਣੇ ਆਉਣ ਤੇ ਆਪਣੇ ਝੂਠੇ ਨਾਮ ਦਾ ਪ੍ਰਚਾਰ ਕਰਨ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਭਾਵ ਕਿ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਲੁਕਾਈ ਨੂੰ ਤਾਰਦੇ ਹੋਏ ਗਏ, ਜਿਸ ਅਸਥਾਨ 'ਤੇ ਵੀ ਗੁਰੂ ਨਾਨਕ ਮਹਾਰਾਜ ਨੇ ਆਪਣੇ ਪਾਵਨ ਚਰਨ ਧਰੇ, ਉਹ ਅਸਥਾਨ ਪੂਜਣਯੋਗ ਹੋ ਗਿਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਭਾਵ ਕਿ ਗੁਰੂ ਨਾਨਕ ਦੇਵ ਜੀ ਸਿੱਧਾਂ ਨਾਲ ਗੋਸ਼ਟ ਕਰਨ ਉੱਤੇ ਜਿਸ ਅਸਥਾਨ 'ਤੇ ਵੀ ਗਏ, ਉਸ ਅਸਥਾਨ ਦਾ ਨਾਮ ਗੁਰੂ ਨਾਨਕ ਦੇਵ ਜੀ 'ਤੇ ਪੈ ਗਿਆ, ਜਿਵੇਂ ਕਿ ਨਾਨਕ ਮੱਤਾ ਸਾਹਿਬ। ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ। ਭਾਵ ਕਿ ਜਿਸ ਵੀ ਘਰ ਵਿੱਚ ਅਤੇ ਹਿਰਦੇ ਰੂਪੀ ਘਰ ਵਿੱਚ ਗੁਰੂ ਨਾਨਕ ਦੇਵ ਜੀ ਦੀ ਮਿਹਰ ਦੀ ਦ੍ਰਿਸ਼ਟੀ ਹੋਈ, ਉਸ ਘਰ ਵਿੱਚ ਕੀਰਤਨ ਭਾਵ ਅਨਹਦ ਨਾਦ ਛਿੜ ਪਿਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਭਾਵ ਕਿ ਗੁਰੂ ਨਾਨਕ ਦੇਵ ਜੀ ਨੇ ਲੋਕਾਈ ਵੱਲੋਂ ਬਣਾਏ ਹੋਏ ਚਾਰ ਵਰਨ ਬ੍ਰਾਹਮਣ, ਖੱਤਰੀ, ਸੂਤ ਤੇ ਵੈਸ ਨੂੰ ਬਿਨਾਂ ਜਾਤ ਪਾਤ ਦੇ ਵਿਤਕਰੇ ਤੋਂ ਤਾਰਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਭਾਈ ਗੁਰਦਾਸ ਜੀ ਸ਼ਬਦ ਦੀ ਸਮਾਪਤੀ ਉੱਤੇ ਉਚਾਰਨ ਕਰਦੇ ਹਨ, ਕਲਯੁਗ ਨੂੰ ਤਾਰਨ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਧਰਤੀ ਉੱਤੇ ਅਵਤਾਰ ਧਾਰਿਆ। ਇਸ ਤੋਂ ਬਾਅਦ ਸਾਨੂੰ ਦੂਜਾ ਪ੍ਰਮਾਣ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਦਸਮ ਗ੍ਰੰਥ ਦੀ ਬਾਣੀ ਵਿੱਚ ਮਿਲਦਾ ਹੈ, ਜਿਸ ਵਿੱਚ ਮਹਾਰਾਜ ਉਚਾਰਨ ਕਰਦੇ ਹਨ, ਤਿੰਨ ਬੇਦੀਅਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਇ। ਭਾਵ ਕਿ ਬੇਦੀਆਂ ਦੀ ਕੁੱਲ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਗਟ ਹੋਏ ਤੇ ਜਿਨ੍ਹਾਂ ਨੇ ਆਪਣੇ ਇੱਕ ਪਰਮਾਤਮਾ ਦੇ ਉਪਦੇਸ਼ ਨਾਲ ਕੁੱਲ ਲੁਕਾਈ ਨੂੰ ਤਾਰਿਆ ਅਤੇ ਸਾਰਿਆਂ ਨੂੰ ਆਤਮਿਕ ਸ਼ਾਂਤੀ, ਆਤਮਿਕ ਆਨੰਦ ਬਖਸ਼ਿਆ। ਸਮੂਹ ਲੋਕਾਈ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।